ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਟਾਈਮ ਹੋ ਗਿਆ 6:45 ਦਾ, ਦਿਨ ਹੈਗਾ ਅੱਜ ਮੰਗਲਵਾਰ ਦਾ ਤੇ ਮੀਂਹ ਪਈ ਜਾਂਦਾ ਗਾ ਆਪਣੇ। ਰਾਤ ਦਾ ਹੀ ਮੌਸਮ ਜਿਹਾ ਹੋਰ ਹੀ ਹੋਇਆ ਪਿਆ ਸੀਗਾ, ਕਿਣਮਣ ਕਣੀ ਜੀ ਵਾਲਾ, ਤੇ ਹੁਣ ਪਈ ਜਾਂਦਾ ਗਾ, ਅੱਧਾ ਘੰਟਾ ਹੋ ਗਿਆ ਪੈਂਦੇ ਨੂੰ। 6 ਕੁ ਵਜੇ ਦਾ ਲੱਗਿਆ ਪੈਣ, ਅੱਧਾ ਪੌਣਾ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਤੇ ਆਪਣੇ ਪਾਉਂਦੇ ਸੀਗੇ ਰਾਤ ਦੇ, ਸਾਰੀ ਰਾਤ ਦੇ ਅਚਾਰ ਮੱਕੀ ਦਾ। ਤੇ ਇੰਨਾ ਸ਼ੁਕਰ ਹੈ ਨਾ ਰਾਤ ਵਗ ਗਏ। ਪਹਿਲਾਂ ਐ ਸੀਗਾ, ਕਹਿੰਦੇ ਵੀ ਰਾਤ ਨੂੰ ਕਾਹਨੂੰ ਟੱਕਰਾਂ ਮਾਰਨੀਆਂ ਨੇ, ਵੀ ਸਵੇਰੇ ਪਾ ਲਾਂਗੇ। ਸਵੇਰੇ ਦੇਖੋ ਇੰਨਾ ਮੀਂਹ ਆ ਗਿਆ ਸੀਗਾ। ਤੇ ਹੁਣ ਟਰਾਲੀ ਕੱਢਣ ਆਏ ਸੀ ਹਰਮਨ ਦੇ ਡੈਡੀ, ਤੇ ਕਹਿੰਦਾ ਢੱਕਣ ਵਾਲਾ ਤਾਂ ਹਜੇ ਰਹਿ ਗਿਆ ਸੀਗਾ, ਵੀ ਪਾਇਆ ਹੀ ਮਸਾਂ ਗਾ ਜਦੋਂ ਨੂੰ ਕਣੀਆਂ ਆਈਆਂ ਨੇਗੀਆਂ। ਹੁਣ ਹਜੇ ਪਤਾ ਨਹੀਂ ਕੀ ਕਰਦੇ ਨੇ, ਢੱਕ ਰੱਖਿਆ ਹੋਣਾ ਹੁਣ ਤਾਂ, ਹਨਾ। ਤੁਹਾਨੂੰ ਪਤਾ ਹੀ ਹੈ ਵੀ ਜੇ ਇਹਨੂੰ ਢੱਕਿਆ ਨਾ ਜਾਵੇ ਤਾਂ ਉੱਲੀ ਲੱਗ ਜਾਂਦੀ ਹੈ ਮੀਂਹ ਨਾਲ। ਰਾਤ ਵੀ ਚੱਲ ਦੇਤੀ ਹਨਾ ਰੱਬ ਨੇ। ਸਾਨੂੰ ਬਹੁਤ ਫਿਕਰ ਸੀਗਾ ਵੀ ਮੀਂਹ ਪਊਗਾ, ਅਚਾਰ ਵੀ ਪਾਉਣਾ ਹੈ। ਕੱਲ੍ਹ ਦੇ ਦੱਸੀ ਜਾਂਦੇ ਸੀਗੇ ਝੜ ਤਾਂ ਵੀ ਮੀਂਹ ਪਊਗਾ। ਇੰਨਾ ਸ਼ੁਕਰ ਰਾਤ ਵਗ ਗਏ, ਲੱਗ ਗਏ ਸੀਗੇ ਰਾਤ ਪਾਉਣ। ਤੇ ਹੁਣ ਖੇਤ ਹੀ ਨੇਗੇ, ਹਜੇ ਤੱਕ ਆਏ ਨਹੀਂ ਹੈਗੇ। ਰਾਤ 9, 9:30 ਵਜੇ ਲੱਗ ਗਏ ਸੀਗੇ ਰਾਤ ਨੂੰ। ਇੱਕ ਵਾਰੀ ਚਾਹ ਪਾਣੀ ਕਰਕੇ ਦਿੱਤਾ। ਰਸੋਈ ਦੀ ਸਾਰੀ ਸਾਫ਼ ਸਫਾਈ ਕਰਤੀ ਮੈਂ ਤੇ ਰੋਟੀਆਂ ਕੱਢ ਕੇ ਧਰੀਆਂ ਡੱਬੇ ਚੋਂ। ਰੋਟੀਆਂ ਨਾ ਰਾਤ ਉਹਨਾਂ ਨੇ, ਹਰਜੋਤ ਨੇ ਤੇ ਡੈਡੀ ਨੇ ਕਾਹਲ 'ਚ ਹੀ ਖਾਧੀ ਬਸ। ਐਂ ਹੁੰਦਾ ਵੀ ਕੰਮ ਬਣ ਜੇ ਹਨਾ, ਜਿਹੜਾ ਵਧੀਆ ਹੁੰਦਾ, ਕਾਹਲ ਕਾਹਲ 'ਚ ਹੀ ਖਾ ਕੇ ਵਗ ਗਏ। ਮਤਲਬ ਦੋ ਦੋ ਤਿੰਨ ਤਿੰਨ ਰੋਟੀਆਂ ਖਾਧੀਆਂ, ਰੋਟੀਆਂ ਬਹੁਤ ਬਚੀਆਂ ਪਈਆਂ ਰਹੀਆਂ। ਸਾਰਾ ਭਾਂਡਾ ਠੀਕਰ ਆਪਾਂ ਸਾਫ਼ ਕਰਤਾ ਤੇ ਬਸ ਮੇਰਾ ਰਹਿ ਗਿਆ ਹੁਣ ਘਿਓ ਕੱਢਣ ਵਾਲਾ, ਘਿਓ ਕੱਢਦੀ ਆਂਗੀ, ਫਿਰ ਹਰਮਨ ਨੂੰ ਉਠਾਉਂਦੇ, ਝਾੜੂ ਲਾ ਲੂਗੀ। ਲਓ ਜੀ, ਹੁਣ ਮੈਂ ਬਣਾ ਰਹੀ ਹਾਂਗੀ ਰੋਟੀ। ਜੋਤ ਆਇਆ ਗਾ ਖੇਤੋਂ ਰੋਟੀ ਲੈਣ ਤੇ ਇਹਦੇ ਡੈਡੀ ਹੋਰੀ ਖੇਤ ਹੀ ਨੇਗੇ, ਉਹ ਤਾਂ ਕਰਕੇ ਹੁਣ ਖੇਤ ਬੈਠੇ ਨੇਗੇ। ਅਚਾਰ ਤੇ ਲਿਫਾਫਾ ਦੇ ਰੱਖਿਆ ਉਹਨਾਂ ਨੇ, ਦੱਬਿਆ ਹਜੇ ਹੈ ਨਹੀਂ ਸੀਗਾ, ਵੈਸੇ ਢੱਕਤਾ ਮੀਂਹ ਤੋਂ। ਤੇ ਹੁਣ ਜਦੋਂ ਉਹਦੇ ਉੱਪਰ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ, ਫਿਰ ਉਹਨੂੰ ਕੱਢਣਾ ਪੈਂਦਾ ਉਹਨਾਂ ਨੂੰ ਵੀ ਅਚਾਰ ਦੇ ਵਿੱਚ ਨਾ ਵੜੇ। ਬਹੁਤ ਔਖਾ ਜੀ ਅਚਾਰ ਪਾਉਣਾ ਹਨਾ, ਸੁੱਕ ਬੱਕੇ 'ਚ ਤਾਂ ਇਹ ਕੰਮ ਸੌਖਾ ਗਾ, ਜੇ ਚਾਰ ਕਣੀਆਂ ਪੈ ਜਾਣ ਹਨਾ, ਥੋੜ੍ਹਾ ਬਹੁਤਾ ਮੀਂਹ ਪੈ ਜੇ, ਫੇਰ ਤਾਂ ਇਹ ਬਹੁਤ ਔਖਾ ਕਰਦਾ ਹੈਗਾ। ਰੋਟੀ ਲੈ ਕੇ ਜਾਊਗਾ ਖੇਤ, ਆਪ ਇਹ ਖਾਣ ਲੱਗ ਰਿਹਾ ਹੁਣ। ਕਹਿੰਦਾ ਮੈਨੂੰ ਪਰੌਂਠੇ ਲਾ ਦੇ ਮੰਮੀ, ਮੈਂ ਕਿਹਾ ਚੱਲ ਲਾ ਦਿੰਦੀ ਹਾਂ। ਲੱਸੀ ਦਹੀਂ ਨਾਲ ਪਰੌਂਠੇ ਵਧੀਆ ਲੱਗਦੇ ਨੇਗੇ। ਸਬਜ਼ੀ ਕੋਈ ਬਣਾਈ ਨਹੀਂ ਸੀਗੀ, ਥੋੜ੍ਹੀ ਸੀ ਉਹ ਖੇਤ ਜੋਗਰੀ ਰਾਤ ਵਾਲੀ।
ਮੈਂ ਕਿਹਾ ਚਲ ਤੈਨੂੰ ਪਰੌਂਠੇ ਲਾ ਦਿੰਦੀ ਹਾਂ, ਜੋ ਤਾਂ ਪਰੌਂਠੇ ਖਾ ਕੇ ਖੁਸ਼ ਆ ਜਾਂਦੇ। ਅਚਾਰ ਪਾਉਣਾ ਬਹੁਤ ਔਖਾ ਹੀ ਬਸ ਇਹ ਤਾਂ ਨਾ, ਜਦੋਂ ਸਿਆਲ ਜੇ 'ਚ ਹਨਾ, ਸਰਦੀਆਂ ਜੇ 'ਚ ਮੱਝਾਂ ਨੂੰ ਪਾਉਂਦੇ ਉਵੇਂ ਵਧੀਆ ਲੱਗਦਾ ਗਾ, ਨਾ ਹਰਾ ਵੱਢਣਾ ਪਵੇ। ਧੁੰਦ 'ਚ ਠੰਡ 'ਚ ਹਰਾ ਵੱਢਣਾ ਬਹੁਤ ਮੁਸ਼ਕਲ ਹੁੰਦਾ, ਉਦੋਂ ਬਹੁਤ ਸੁੱਖ ਹੈ ਅਚਾਰ ਦਾ। ਉਦੋਂ ਪਾ ਦਿੰਦੇ ਆਂਗੇ ਬਸ, ਪੰਡ ਬੰਨੀ ਕੇ ਲਿਆਂਦਾ ਤੇ ਪਾਇਆ, ਉਦੋਂ ਬਹੁਤ ਸੌਖਾ ਹੁੰਦਾ ਤੇ ਪਾਉਣਾ ਤਾਂ ਬਹੁਤ ਔਖਾ ਹੈਗਾ ਇਹ। ਖਰਚਾ ਵੀ ਆਉਂਦਾ ਤੇ ਇਹਦੀ ਖੇਚਲਾ ਵੀ ਜ਼ਿਆਦਾ ਹੈਗੀ। ਹੁਣ ਦੇਖੋ ਮੀਂਹ ਦੇ ਵਿੱਚ ਵੀ ਖੇਤ ਬੈਠੇ ਨੇਗੇ, ਪਾਣੀ ਕੱਢ ਰਹੇ ਨੇ ਉੱਤੋਂ, ਲਿਫਾਫੇ ਦੇ ਉੱਤੋਂ ਪਾਣੀ ਭਰ ਜਾਂਦਾ, ਫਿਰ ਉਹਨਾਂ ਨੂੰ ਕੱਢਣਾ ਪੈਂਦਾ, ਤਾਂ ਕਰਕੇ ਘਰੇ ਵੀ ਨਹੀਂ ਆਉਣ ਜੋਗਰੇ। ਉਹੀ ਗੱਲ ਆ ਨਾ, ਕਹਿੰਦੇ ਨੇ ਵੀ ਵੀਡੀਓ ਪਾ ਰਹੇ ਨੇ ਲੋਕ ਬਹੁਤ, ਕਹਿੰਦੇ ਨਾ ਇਹਨੂੰ ਛੱਡ ਕੇ ਜਾਣ ਜੋਗਰੇ। ਚਲੋ ਹੁਣ ਆਪਾਂ ਰੋਟੀ ਫੜਾ ਦਈਏ ਖੇਤ ਵਾਲੀ। ਤੇ ਮੀਂਹ ਹਜੇ ਵੀ ਨਹੀਂ ਹਟਿਆ, ਆਪਣੇ 6 ਵਜੇ ਦਾ ਲੱਗਿਆ ਹੋਇਆ ਹੈਗਾ, ਪਈ ਜਾਂਦਾ। ਹੁਣ 8:30 ਦਾ ਟਾਈਮ ਹੋ ਗਿਆ ਹੈ।
ਮੰਮੀ ਬਸ ਇੰਨੀ ਨਾ ਪਕਾ, ਇੰਨੀ ਨਾ ਪਕਾ।
ਬਸ ਚੱਲ ਹਰਮਨ ਖਾ ਲੂਗੀ, ਆ ਲੈ ਜਾ ਪਰੌਂਠਾ ਜਾ ਕੇ।
ਐਂ ਪਤਾ ਤਾਂ ਖਾ ਲਾਂ।
ਤੇ ਹਾਂ ਤਾਂ ਖਾ ਲਈ, ਕੋਈ ਨਹੀਂ ਖਾ, ਜਿਹੜੇ ਖਾਣੇ ਮੈਂ ਹਰਮਨ ਵੀ ਖਾਊਗੀ ਜੋ।
ਆਹ ਜਿਹੜਾ ਤਵੇ ਤੇ ਹੈ। ਉਹ ਕਿੱਥੇ ਆ ਮੰਮੀ?
ਹਾਂ
ਤੇਰਾ ਮੋਬਾਈਲ ਮਾੜਾ ਮੌਸਮ ਚੈੱਕ ਕਰ ਲੈ ਵੀ ਦੁਬਾਰਾ ਚ ਤਾਂ ਨਹੀਂ।
ਕਰ ਲਈ, ਮੈਂ ਵੀਡੀਓ ਬਣੀ ਜਾਂਦੀ ਆ ਪੁੱਤ, ਕਰ ਲਈ, ਤੂੰ ਰੋਟੀ ਖਾ ਲੈ ਪਹਿਲਾਂ। ਮੌਸਮ ਚੈੱਕ ਕਰਕੇ ਕੀ ਕਰੇਗਾ ਫਿਰ, ਉਹ ਤਾਂ ਹੁਣ ਜਿੰਨਾ ਪੈਣਾ ਪੈਣਾ ਹੀ ਹੈ। 6 ਵਜੇ ਦਾ ਲੱਗਿਆ ਹੋਇਆ ਆਪਣੇ ਮੀਂਹ ਪੈਣ। ਬਸ ਰੱਬ ਵੀ ਨਾ ਜਿਵੇਂ ਸਾਡੇ ਕਰਕੇ ਖੜਾ ਸੀਗਾ ਰਾਤ ਦਾ, ਜਦੋਂ ਕਹਿੰਦੇ ਜਮਾ ਲਾਸਟ ਵਾਲਾ ਰੁੱਗ ਪਾਤਾ ਮਸ਼ੀਨ 'ਚ ਵੀ ਹੁਣ ਤਾਂ ਬਸ ਸਾਰਾ ਟੋਕਾ ਤਾਂ ਹੋ ਗਿਆ, ਨਾਲ ਦੀ ਨਾਲ ਹੀ ਮੀਂਹ ਲੈ ਪਿਆ। ਬਸ ਐਂ ਖੜਾ ਸੀਗਾ ਰੱਬ, ਚੱਲ ਫੇਰ ਬਹੁਤ ਔਖਾ ਹੋ ਜਾਂਦਾ, ਬਾਣ 'ਚ ਪਾਣੀ ਖੜ ਜਾਂਦਾ ਜੇ ਪਹਿਲਾਂ ਆ ਜਾਂਦਾ, ਫਿਰ ਮਸ਼ੀਨ ਵੀ ਨਹੀਂ ਚੱਲਣੀ ਸੀ ਬਾਣਾਂ ਦੇ ਵਿੱਚ। ਚਲੋ ਜੀ ਆਪਾਂ ਰੋਟੀ ਬਣਾ ਲਈਏ, ਖੇਤ ਨੂੰ ਪਾ ਦਈਏ ਆਪਾਂ ਰੋਟੀ ਬਣਾ ਕੇ।
ਯਾਰ ਸ਼ਰਟ ਵਿੱਚ ਨਹੀਂ ਮੱਛਰ ਲੜਦਾ ਨਾ। ਜੱਪ ਕੇ ਕਾਲੇ।
ਲਓ ਜੀ ਟਾਈਮ ਸ਼ਾਮ ਦਾ 6 ਵਜੇ ਦਾ ਹੋ ਗਿਆ। ਬਣਾਉਣੇ ਆਪਾਂ ਸਬਜ਼ੀ।
ਸਬਜ਼ੀ ਬਣਾਉਂਦੇ ਆਪਾਂ ਆ ਅੱਜ ਪਕੌੜੇ, ਪਕੌੜੇ ਤੇ ਗੰਢੇ। ਮੈਂ ਗੰਢੇ ਤੇ ਪਕੌੜੇ ਬਣਾਉਣੀ ਹੁੰਦੀ ਜ਼ਿਆਦਾਤਰ, ਆਪਾਂ ਆਲੂ ਪਕੌੜੇ ਨਹੀਂ ਕਦੇ ਬਣਾਏ। ਕੀ ਕਹਿਣਾ, ਕਦੇ ਜੇ ਜ਼ਿਆਦਾ ਸਬਜ਼ੀ ਹੋਵੇ, ਲੋੜ ਹੋਵੇ ਤਾਂ ਬਣਾ ਲੈਂਦੇ ਹੁੰਦੇ ਹਾਂ, ਫਿਰ ਸੰਘਣੀ ਜਿਹੀ ਬਣ ਜਾਂਦੀ ਹੈਗੀ ਆਲੂ ਪਕੌੜਿਆਂ ਦੀ। ਤੇ ਆਪਾਂ ਬਣਾਵਾਂਗੇ ਗੰਢੇ ਪਕੌੜੇ ਦੁੱਧ ਪਾ ਕੇ। ਪਤਲੀ ਜਿਹੀ ਸਬਜ਼ੀ ਬਹੁਤ ਸਵਾਦ ਲੱਗਦੀ ਹੈਗੀ। ਜਿਵੇਂ ਆਪਾਂ ਇਕੱਲੇ ਦੁੱਧ ਵਾਲੇ ਗੰਢੇ ਬਣਾ ਲੈਂਦੇ ਹਾਂ ਹਨਾ, ਬਸ ਐਂ ਬਣ ਜਾਂਦੀ ਹੈ ਇਹ ਵਿੱਚ ਪਕੌੜੇ ਪਾ ਕੇ। ਬਸ ਗੰਢੇ ਨੂੰ ਥੋੜ੍ਹਾ ਜਿਹਾ ਭੁੰਨਾਂਗੇ ਆਪਾਂ। ਤੜਕਾ ਮੈਂ ਅੱਜ ਘਿਓ ਦਾ ਲਾਇਆ ਹੈਗਾ। ਹੁਣ ਕਈ ਦਿਨ ਹੋ ਗਏ ਸਾਨੂੰ ਘਿਓ ਦਾ ਤੜਕਾ ਹੀ ਲਾਉਣਾ ਪੈਂਦਾ ਹੈਗਾ, ਕਿਉਂਕਿ ਤੇਲ ਆਪਣੇ ਖਤਮ ਹੋਇਆ ਪਿਆ ਹੈਗਾ। ਆਪਾਂ ਵਰਤਦੇ ਹੁੰਦੇ ਹਾਂ ਘਰ ਦਾ ਹੀ ਤੇਲ, ਸਰ੍ਹੋਂ ਹੋ ਜਾਂਦੀ ਆਪਣੇ, ਸਾਰਾ ਸਾਲ ਜੋਗਰੀ ਹੋ ਜਾਂਦੀ ਹੈਗੀ। ਤੇ ਆਪਣੀ ਪਈ ਆ ਘਾਣੀ ਕਢਾਉਣ ਵਾਲੀ, ਬਸ ਮੁੱਲ ਆਪਾਂ ਲਿਆਂਦਾ ਨਹੀਂ ਕਦੇ ਤੇਲ। ਵੀ ਚਲ ਕੰਮ ਜੇ 'ਚੋਂ ਉਲਝੇ ਜਿਹੇ ਪਏ ਸੀਗੇ, ਅਚਾਰ ਪਾਉਣ ਦੀ ਬਹੁਤ ਸੋਚ ਹੋਈ ਪਈ ਸੀ, ਚਲੋ ਪੈ ਗਿਆ। ਤੇ ਹੁਣ ਮੱਕੀ ਵਾਲੇ ਬਾਣ 'ਚ ਬਸ ਜੀਰੀ ਲੱਗ ਜੂਗੀ। ਇੱਕ ਵਾਰੀ ਤਾਂ ਗਿੱਲਾ ਵਾਲਾ ਹੋ ਗਿਆ ਬਾਣ, ਫਿਰ ਉਹਦਾ ਹੁਣ ਵਾਹ ਨਹੀਂ ਸਕਦੇ ਉਹਨੂੰ। ਦੇਖੋ ਫਿਰ ਵੀ ਰੋਟਾਵੇਟਰ ਨਾਲ ਕੱਦੂ ਕਰਕੇ ਜੀਰੀ ਲਾਉਣਗੇ ਇੱਕ, ਫਿਰ ਥੋੜ੍ਹਾ ਜਿਹਾ ਬਾਹਣ ਸੁਕਾਉਣ ਦੀ ਵੇਟ ਕਰਨਗੇ, ਵੀ ਵਾਹ ਕੇ ਜੀਰੀ ਲੱਗੂਗੀ। ਚਲੋ ਅਚਾਰ ਦੀ ਵਾਲੀ ਫਿਕਰ ਸੀਗੀ, ਪੈ ਗਿਆ। ਤਾਂ ਕਰਕੇ ਨਾ ਘਾਣੀ ਵੀ ਨਹੀਂ ਕਢਾਈ ਹੈਗੀ, ਬਸ ਉਲਝੇ ਜਿਹੇ ਪਏ ਸੀਗੇ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਪਕੌੜੇ। ਤੇ ਹੁਣ ਘਿਓ ਦਾ ਹੀ ਤੜਕਾ ਲਾ ਦਿਆਂਗੇ ਆਪਾਂ। ਵੈਸੇ ਤਾਂ ਚਲੋ ਜਿਵੇਂ ਜਦੋਂ ਨਹੀਂ ਸਰਦਾ ਸਵਾਦ ਬਣ ਜਾਂਦੀ ਹੈਗੀ ਘਿਓ ਦੇ ਤੜਕੇ ਨਾਲ ਸਬਜ਼ੀ, ਪਰ ਬਹੁਤ ਘੱਟ ਲਾਉਂਦੇ ਹਾਂ ਅਸੀਂ ਘਿਓ ਦਾ ਤੜਕਾ। ਜੇ ਹੁਣ ਠੰਡੀ ਦਾਲ ਹੋ ਜੇ ਨਾ, ਫਿਰ ਫਰਿੱਜ 'ਚ ਰੱਖ ਦਈਏ, ਫਿਰ ਉਹ ਹੋ ਜਾਂਦੀ ਹੈ, ਘਿਓ ਜਿਹਾ ਜੰਮ ਜਾਂਦਾ ਉੱਪਰ। ਤੇਲ ਵਾਲੀ ਦਾਲ ਨੂੰ ਕਿਵੇਂ ਮਰਜ਼ੀ ਖਾਈ ਜਾਓ, ਤੇਲ ਦਾ ਤੜਕਾ ਲੱਗਿਆ ਹੋਵੇ ਜੰਮਦੀ ਨਹੀਂ ਹੈਗੀ। ਬਸ ਹੁਣ ਘਾਣੀ ਕਢਵਾਵਾਂਗੇ ਆਪਾਂ। ਮੈਂ ਤਾਂ ਫਿਰ ਖਲ ਹੋ ਜਾਂਦੀ ਹੈ ਘਰ ਦੀ ਮੱਝਾਂ ਨੂੰ ਪਾਉਣ ਨੂੰ। ਆਪਾਂ ਗੱਟਾ ਹੀ ਕਢਵਾ ਲੈਂਦੇ ਹੁੰਦੇ ਹਾਂ ਫਿਰ ਇੱਕ ਭਰਿਆ ਹੋਇਆ ਸਰ੍ਹੋਂ ਦਾ, ਫਿਰ ਆਪਣੇ ਲੰਘ ਜਾਂਦੇ ਨੇਗੇ, 6-7 ਮਹੀਨੇ ਲੰਘ ਜਾਂਦੇ ਆ ਫਿਰ ਆਪਣੇ। 12-13 ਲੀਟਰ ਤੇਲ ਨਿਕਲ ਆਉਂਦਾ ਹੈਗਾ ਫਿਰ।
ਰਾਤ ਸਾਰੀ ਰਾਤ ਹੀ ਲੰਘ ਗਈ ਆਪਣੇ ਅਚਾਰ ਪਾਉਂਦਿਆਂ ਨੂੰ, ਤੇ ਸਵੇਰੇ ਮੀਂਹ ਪਈ ਗਿਆ, 2 ਘੰਟੇ ਮੀਂਹ ਨਹੀਂ ਹਟਿਆ। ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਦੱਬਿਆ ਚੰਗੀ ਤਰ੍ਹਾਂ, ਲਾਤੜਨ ਵਾਲਾ ਰਹਿੰਦਾ ਸੀਗਾ ਹਜੇ। ਅਚਾਰ ਲਾਤੜ ਕੇ ਫਿਰ ਕਾਗਜ਼ ਦੇ ਕੇ ਢੱਕ ਕੇ 1:30-2 ਵਜੇ ਆਏ ਨੇ ਘਰੇ। ਹੁਣ ਜੋਤ ਤਾਂ ਹੁੰਦਾ ਸੁੱਤਾ ਹੀ ਪਿਆ ਬਸ, ਹੋਰ ਹੀ ਹੋਇਆ ਪਿਆ ਹੈਗਾ। ਸਾਰੀ ਰਾਤ ਦੀ ਨੀਂਦ ਆ ਹਨਾ ਅੱਖਾਂ 'ਚ, ਬੋਲਾ ਜਿਹਾ ਵਰਗਾ ਹੋਇਆ ਪਿਆ। ਮੈਂ ਕਿਹਾ ਚੱਲ ਤੂੰ ਸੌਂ ਜਾ। ਤੇ ਇਹਦਾ ਡੈਡੀ ਵੀ ਹਰਮਨ ਦਾ ਪਿਆ ਸੀ, ਹੁਣ ਉੱਠ ਕੇ ਇੱਧਰ ਹੀ ਵਗ ਗਿਆ। ਰਾਤ ਦੀ ਨੀਂਦ ਤਾਂ ਰਾਤ ਦੀ ਹੁੰਦੀ ਹੈ, ਨੀਂਦ ਤਾਂ ਰਾਤ ਨੂੰ ਹੀ ਪੂਰੀ ਹੋਊਗੀ। ਮੈਂ ਵੀ ਨਹੀਂ ਸੁੱਤੀ, ਕਿਉਂ ਜਦੋਂ ਮੈਨੂੰ ਵੀ ਬਸ ਜਾਗ ਆ ਜਾ ਕਰੇ ਬਿੰਦੇ ਬਿੰਦੇ, ਜਦੋਂ ਕੁਛ ਲੈਣ ਆਇਆ ਕਰਨ, ਮੈਂ ਵੀ ਸੁੱਤੀ ਨਹੀਂ ਹੈਗੀ। ਤੇ ਤੁਸੀਂ ਪਿੱਛੇ ਦੇਖੀ ਹੈਗੀ ਕਲਿੱਪ, ਜੋਤ ਹੋਰੇ ਖੇਤ ਬਹੁਤ ਰੌਲਾ ਪਾ ਰਹੇ ਨੇਗੇ। ਜੋਤ ਨੂੰ ਤਾਂ ਬਹੁਤ ਮਸਤੀ ਚੜੀ ਸੀ, ਕਿੱਦੇ ਵੀ ਅਚਾਰ ਪਾਵਾਂਗੇ, ਕਿੱਦੇ ਅਚਾਰ ਪਾਵਾਂਗੇ। ਉਹਨੂੰ ਬਹੁਤ ਹੌਸਲਾ ਹੈਗਾ ਅਚਾਰ ਪਾਉਣ ਦਾ। ਇੱਕ ਇਹ ਤਿੰਨੇ ਇਕੱਠੇ ਹੋ ਗਏ, ਇੱਕ ਆਪਣੇ ਤਾਏ ਦਾ ਪੋਤਾ ਹੋ ਗਿਆ, ਦੂਸਰੇ ਘਰ ਵਾਲਾ, ਹਾਣੋ ਹਾਣੀ ਨੇਗੇ ਇਹ, ਉਹਨਾਂ ਦੀ ਮਸ਼ੀਨ ਸੀਗੀ। ਇੱਕ ਚਾਚੇ ਕਾ ਹੋ ਗਿਆ ਖੇਤ ਵਾਲਿਆਂ ਦਾ, ਮੇਰੇ ਜੇਠ ਦਾ ਮੁੰਡਾ, ਚਾਚੇ ਦਾ ਪੋਤਾ, ਤੇ ਤਿੰਨੇ ਇਹ ਇਕੱਠੇ ਹੋ ਗਏ, ਬਸ ਇਹਨਾਂ ਨੂੰ ਮਸਤੀ ਚੜੀ ਰਹੀ ਤੇ ਤਾਂ ਕਰਕੇ ਬਹੁਤ ਖੁਸ਼ ਸੀਗੇ ਰਾਤ। ਪਿੱਛੇ ਆਪਾਂ ਜਿਹੜੀ ਕਲਿੱਪ ਤੁਸੀਂ ਦੇਖੀ ਹੈਗੀ, ਜੋਤ ਚੀਕਾਂ ਮਾਰੀ ਜਾਂਦਾ ਹੈਗਾ। ਇਹ ਕਹਿੰਦਾ ਅਸੀਂ ਵੀਡੀਓ ਬਣਾਉਣੀ ਸੀਗੀ ਮੰਮੀ, ਆਪਾਂ ਵੀ YouTube ਤੇ ਸ਼ਾਰਟ ਪਾਵਾਂਗੇ ਅਚਾਰ ਪਾਉਂਦਿਆਂ ਦੀ। ਪਿਛਲੇ ਸਾਲ ਵੀ ਆਪਾਂ ਪਾਈ ਸੀ। ਪਿਛਲੇ ਸਾਲ ਜਦੋਂ ਆਪਾਂ ਅਚਾਰ ਪਾਇਆ, ਆਪਾਂ ਨੂੰ ਸ਼ਾਇਦ ਮਹੀਨਾ ਕੁ ਹੋਇਆ ਹੋਣਾ ਬਸ ਚੈਨਲ ਬਣਾਏ ਨੂੰ, ਪਾਈ ਸੀਗੀ ਆਪਾਂ ਵੀਡੀਓ। ਤੇ ਉਦੋਂ ਇੰਨਾ ਪਤਾ ਜਿਹਾ ਵੀ ਨਹੀਂ ਸੀਗਾ। ਐਤਕੀ ਕਹਿੰਦਾ ਵੀ ਜਿਵੇਂ ਹੋਰ ਸਾਰੇ ਲੋਕ ਪਾਉਂਦੇ ਆ ਹਨਾ ਵੀਡੀਓ, ਸੋਹਣੀ ਜਿਹੀ ਬਣਾ ਕੇ ਲਿਆਉਂਗਾ ਮੈਂ, ਆਪਾਂ ਪਾਵਾਂਗੇ। ਪਰ ਟਾਈਮ ਰਾਤ ਦਾ ਆਇਆ ਜੀ ਆਪਾਂ ਨੂੰ ਅਚਾਰ ਪਾਉਣ ਨੂੰ, ਤੇ ਰਾਤ ਨੂੰ ਕੋਈ ਵਧੀਆ ਵੀਡੀਓ ਬਣੀ ਨਹੀਂ। ਬਸ ਇੱਕ ਆਪਾਂ ਕਲਿੱਪ ਜਿਹੀ ਬਣਾਈ ਹੈਗੀ, ਉਹ ਆਪਾਂ ਲਾ ਦਿੱਤੀ ਹੈਗੀ ਵਿੱਚ। ਸ਼ਾਰਟ ਉਹਦੀ ਕੋਈ ਬਣਦੀ ਨਹੀਂ ਸੀਗੀ। ਲਓ ਜੀ, ਦਾਲ ਆਪਣੀ ਬਣ ਗਈ ਹੈਗੀ। ਬਸ 5-7 ਮਿੰਟ ਹੀ ਲੱਗੇ ਨੇ ਇਹਨਾਂ ਨੂੰ ਸਬਜ਼ੀ ਬਣਨ ਨੂੰ। ਕੌਲੀ ਪਾ ਦਾਂਗੇ ਆਪਾਂ ਇਹਦੇ ਵਿੱਚ ਦੁੱਧ ਦੀ। ਇਸ ਤਰ੍ਹਾਂ ਨਾ ਪਤਲੀ ਪਤਲੀ ਸਬਜ਼ੀ ਬਹੁਤ ਵਧੀਆ ਬਣਦੀ ਹੈਗੀ, ਗੰਢੇ ਪਕੌੜੇ। ਤੇ ਥੋੜ੍ਹਾ ਜਿਹਾ ਸੇਕ ਲਵਾ ਦਾਂਗੇ ਦੁੱਧ ਨੂੰ ਆਪਾਂ, ਥੋੜ੍ਹਾ ਜਿਹਾ ਰਿੱਝਣ ਦੇਵਾਂਗੇ ਜ਼ਿਆਦਾ। ਫਿਰ ਜੇ ਆਪਾਂ ਉਬਾਲ ਜੇ ਦਵਾਈ ਗਏ ਨਾ, ਫਿਰ ਆਪਣਾ ਦੁੱਧ ਥੋੜ੍ਹਾ ਜਿਹਾ, ਮੱਝ ਨੂੰ ਸੂਈ ਨੂੰ ਥੋੜ੍ਹੇ ਦਿਨ ਹੋਏ ਨੇ ਨਾ, ਫਟਣ ਦਾ ਡਰ ਹੈਗਾ। ਸਬਜ਼ੀ ਦਾ ਪਤਾ ਨਹੀਂ ਕੀ ਗੱਲ ਆ, ਫਿਰ ਫਟ ਹੀ ਜਾਂਦਾ ਹੁੰਦਾ ਹੈਗਾ। ਵੈਸੇ ਤਾਂ ਹੁਣ ਫਟਣੋਂ ਹਟ ਗਿਆ। ਚਲੋ ਜੀ, ਇਹ ਆਪਣੀ ਹੋ ਗਈ ਦਾਲ ਤਿਆਰ। ਹੁਣ ਮੈਂ ਆਟਾ ਗੁੰਨ੍ਹ ਕੇ ਰੋਟੀ ਬਣਾਉਂਗੀ। ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ। ਮਿਲਿਆ ਕਿਸੇ ਹੋਰ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।